ਇਹ ਵੇਚਿਆ ਮੈਂ ਨਗਦ ਸੀ ਉਹਨੂੰ। ਮੈਨੂੰ ਇਹਨੇ ਲੱਖ ਰੁਪਇਆ ਸਾਈ ਦੇ ਦਿੱਤੀ ਵੀ ਮੈਂ ਨਗਦ ਇਹਦੀ ਰਜਿਸਟਰੀ ਕਰਾ ਲੈਣੀ ਹੈ। ਮੈਂ ਕਿਹਾ ਠੀਕ ਹੈ, ਚਲੋ ਜੋ ਰੇਟ ਬਣਿਆ ਸੀ ਕਰ ਲਿਆ। ਇਸ ਬੰਦੇ ਨੇ ਮੈਨੂੰ ਲੱਖ ਰੁਪਇਆ ਦਿੱਤਾ ਵੀ ਬਾਕੀ ਪੈਸੇ ਤੈਨੂੰ ਫੇਰ ਦਿੰਦਾ। 10 ਦਿਨ ਲੰਘਣ ਤੋਂ ਬਾਅਦ ਇਹ ਕਹਿੰਦਾ ਵੀ ਉਹ ਜਗ੍ਹਾ ਦੀ ਮੈਂ ਮਿਣਤੀ ਕਰਨੀ ਹੈ। ਮੈਂ ਕਿਹਾ ਮਿਣਤੀ ਕਰ ਲੈ। ਉਹ ਜਗ੍ਹਾ ਦੀ ਮਿਣਤੀ ਦੇ ਚੱਕਰ 'ਚ ਇਹਨੇ ਉੱਥੇ ਬਣਿਆ ਹੋਇਆ ਮਕਾਨ ਹੈ ਜਿਹੜਾ, ਬਾਥਰੂਮ ਬਣੇ ਹੋਏ ਤੇ ਸ਼ਟਰ ਲੱਗਿਆ ਤਾਂ ਬਕਾਇਦਾ ਇੱਕ ਦੁਕਾਨ ਬਣੀ ਹੋਈ ਸੀ, ਇਹਨੇ ਢਾਹ ਤੀ। ਢਾਉਣ ਤੋਂ ਬਾਅਦ ਚਲੋ ਮੈਂ ਅੱਜ ਵੀ ਮੰਨਦਾ ਵੀ ਮੈਂ ਉਹ ਸਾਰਾ ਕੁਝ ਵੇਚਿਆ ਹੋਇਆ ਸੀ, ਪਰ ਇਹਨੇ ਢਾਹ ਤੀ ਉਹ। ਤੇ ਮੈਂ ਇਹਨੂੰ ਪੁੱਛਿਆ ਵੀ ਇਹ ਢਾਈ ਕਿਉਂ ਹੈ? ਕਹਿੰਦਾ ਮਿਣਤੀ ਨਹੀਂ ਸੀ ਲੋਟ ਆਉਂਦੀ। ਚਲੋ ਇਹਦੀ ਮਿਣਤੀ ਕਰਾਤੀ, ਕਲੀ ਪਵਾਤੀ। ਇਹਨੂੰ ਕਹਿਤਾ ਵੀ ਹੁਣ ਤੈਨੂੰ ਕਿਸੇ ਚੀਜ਼ ਦੀ ਡਾਊਟ? ਕਹਿੰਦਾ ਨਹੀਂ, ਮੈਨੂੰ ਕੋਈ ਡਾਊਟ। ਮੈਂ ਕਿਹਾ ਫਿਰ ਰਜਿਸਟਰੀ ਕਰਾ। ਇਹਨੂੰ ਮਹੀਨੇ ਦਾ ਇਹਨੇ ਟਾਈਮ ਲਿਆ ਸੀ ਰਜਿਸਟਰੀ ਕਰਾਉਣ ਦਾ, ਜਦੋਂ ਕਿ ਮੈਂ ਕਿਹਾ ਸੀ ਵੀ 2-3 ਦਿਨ ਚ ਰਜਿਸਟਰੀ ਕਰਾਊਗਾ। ਲਾਸਟ ਦਿਨ ਆ ਗਿਆ ਜੀ 28 ਅਗਸਤ ਦਾ। 27 ਅਗਸਤ ਨੂੰ ਮੈਂ ਇਹਨੂੰ, ਜਿਹੜੇ ਬੰਦਿਆਂ ਨੇ, ਡੀਲਰਾਂ ਨੇ ਵਿੱਚ ਦਵਾਇਆ ਤਾਂ ਮੈਂ ਉਹਨਾਂ ਨੂੰ ਕਿਹਾ, ਮੈਂ ਬਾਈ ਜੀ ਵੀ ਉਹਨੂੰ ਕਹੋ ਵੀ ਰਜਿਸਟਰੀ ਕਰਾਵੇ। ਉਹ ਕਹਿੰਦੇ ਨਹੀਂ, ਟਾਈਮ ਵਧਾਉਣਾ ਉਹਨੇ। ਮੈਂ ਕਿਹਾ ਟਾਈਮ ਵਧਾਉਣਾ ਤੇ ਮੇਰੀ ਕੁਝ ਪੇਮੈਂਟ ਦੇ ਦੇਵੇ ਫਿਰ, ਕਿਉਂਕਿ ਆਪਾਂ ਆਮ ਹੀ ਆ ਵੀ ਜੇ ਨਹੀਂ ਬੰਦੇ ਦਾ ਬਣਦਾ ਤਾਂ ਪੇਮੈਂਟ ਤਾਂ ਦਿਓ, ਮੈਂ ਵੀ ਕਹਾਂ ਮੇਰਾ ਕਾਰੋਬਾਰ ਹੈ ਜੀ। ਉਹ ਕਹਿੰਦਾ ਜੀ ਵੈਸੇ ਮੈਂ 5.5 ਲੱਖ ਰੁਪਈਆ ਦੇ ਦਿੰਦਾ। ਦੂਜਾ, ਉਹਨੇ ਜਿਹੜੀ ਰਜਿਸਟਰੀ ਲਿਖਾਈ ਹੈ, ਮੈਂ ਵੇਚਿਆ ਇਹਨੂੰ 18 ਲੱਖ ਦਾ, ਉਹਨੇ 24 ਲੱਖ ਦੀ ਰਜਿਸਟਰੀ ਲਿਖਾਈ ਹੋਈ ਹੈ ਕਮਰਸ਼ੀਅਲ ਕਰਕੇ। ਮੈਂ ਉਹਨੂੰ ਕਿਹਾ ਵੀ ਮੈਂ 18 ਲੱਖ ਦੀ ਉਹ ਤੈਨੂੰ ਰਜਿਸਟਰੀ ਕਰਾਉਂਗਾ, ਮੈਂ 24 ਲੱਖ ਦੀ ਰਜਿਸਟਰੀ ਨਹੀਂ ਕਰਾ ਸਕਦਾ, ਜਿਹੜੀ ਕਿ ਜਾਇਜ਼ ਆ। ਮੈਂ 6 ਲੱਖ ਰੁਪਏ ਦਾ ਕਿਵੇਂ ਹਿਸਾਬ ਦਊਂਗਾ ਜੀ? ਠੀਕ ਹੈ ਜੀ। ਉਹ ਕਹਿੰਦਾ, ਇਸ ਗੱਲ ਤੇ ਉਹ ਭੜਕ ਗਿਆ, ਕੁਝ ਵੀ ਬੋਲਿਆ। ਮੈਂ ਕਿਹਾ ਵੀ ਮੈਨੂੰ ਪੈਸੇ ਦਿਓ ਜੀ, ਰਜਿਸਟਰੀ ਚਾਹੇ ਤੁਸੀਂ ਜਿੰਨੇ ਮਰਜ਼ੀ ਦੀ ਕਰਾਓ, ਮੈਂ ਤਾਂ 18 ਲੱਖ ਰੁਪਏ ਦਾ ਤੁਹਾਨੂੰ ਲਿਖ ਕੇ ਦਊਂਗਾ, ਮੇਰਾ ਬਿਆਨਾ ਲਾ ਦਿਓ ਅੰਦਰ ਜਿਹੜਾ ਤਹਿਸੀਲ ਦੇ ਵਿੱਚ ਵੀ 18 ਲੱਖ ਦੀ ਤੁਸੀਂ ਪੇਪਰ ਉੱਥੇ ਬਣਦਾ। ਕਹਿੰਦਾ 24 ਲੱਖ ਦਾ ਬਣਦਾ ਉਹ ਜਗ੍ਹਾ ਦਾ ਰੇਟ ਹੈ ਜਿਹੜਾ ਸਰਕਾਰੀ। ਮੈਂ ਕਿਹਾ ਕੋਈ ਦਿੱਕਤ ਨਹੀਂ, ਕਾਗਜ਼ ਪੂਰੇ ਦਾ ਲਾ ਦਿਓ, ਪਰ ਆਪਾਂ ਤਾਂ ਸ਼ੋਅ 18 ਲੱਖ ਹੀ ਕਰਾਂਗੇ ਜੀ। 18 ਲੱਖ ਰੁਪਏ ਦੀ ਉਹ ਬੰਦੇ ਨੂੰ ਕਿਹਾ ਵੀ ਤੂੰ 5 ਲੱਖ ਰੁਪਈਆ ਮੇਰਾ 5.5 ਦੇ, ਟਾਈਮ ਵਧਾ ਲਾ। 27 ਤਰੀਕ ਨੂੰ ਉਹ ਬੰਦੇ ਨੇ ਆਈ ਗਈ ਨਹੀਂ ਦਿੱਤੀ। ਉਸ ਤੋਂ ਬਾਅਦ ਮੈਨੂੰ ਪਤਾ ਲੱਗਿਆ ਵੀ ਉਹ ਬੰਦਾ ਹਾਜ਼ਰੀ ਲਵਾਉਣੀ ਚਾਹੁੰਦਾ ਹੈ ਮੇਰੇ 11 ਲੱਖ ਰੁਪਏ ਦਾ ਮਾਰਨ ਦੀ ਉਹਦੇ ਨਾਲ। ਉਹ ਹਾਜ਼ਰੀ ਲਵਾਉਣ ਗਿਆ, ਉਸੇ ਚੱਕਰ 'ਚ ਮੈਂ ਵੀ ਹਾਜ਼ਰੀ ਲਵਾਉਣ ਚਲਾ ਗਿਆ ਵੀ ਮੈਂ ਹਾਜ਼ਰ ਹਾਂ, ਕਿਉਂਕਿ ਜਗਦੇਵ ਸਿੰਘ ਨੂੰ ਮੈਂ ਨਾਲ ਲੈ ਗਿਆ ਵੀ ਰਜਿਸਟਰੀ ਕਰਾਉਣ ਨੂੰ ਅਸੀਂ ਤਿਆਰ ਹਾਂ, ਜੇ ਕਹਿਣਗੇ ਤਾਂ ਮੌਕੇ ਤੇ 11 ਲੱਖ ਲਵਾਂਗੇ ਆਪਣਾ, ਰਜਿਸਟਰੀ ਕਰਾ ਦਾਂਗੇ। ਨਾ ਉਹਨੇ ਕੋਈ ਕਾਗਜ਼ ਲਿਆ ਸੀ ਰਜਿਸਟਰੀ ਕਰਾਉਣ ਵਾਲਾ, ਬਿਨਾਂ ਗੱਲ ਤੋਂ ਸਵੇਰ ਤੋਂ ਉੱਥੇ ਜਾ ਕੇ ਲਾਈਵ ਹੋਈ ਗਿਆ, ਮੇਰੀ ਛਵੀ ਨੂੰ ਖਰਾਬ ਕਰਨ ਨੂੰ ਮੰਦਾ ਚੰਗਾ ਬੋਲੀ ਗਿਆ। ਕਦੇ ਮੇਰੇ ਕਿਰਦਾਰ ਕੁਸ਼ੀ ਕਰਨ ਦੇ ਚੱਕਰ 'ਚ ਪਤਾ ਨਹੀਂ ਇਹਦੇ ਪਿੱਛੇ ਕੌਣ ਹੈ। ਮੈਂ ਇਹਦੇ ਖਿਲਾਫ ਮਾਨਯੋਗ ਅਦਾਲਤ 'ਚ ਕੇਸ ਵੀ ਕਰਨਾ ਹੈ। ਠੀਕ ਹੈ ਜੀ। ਇਸ ਬੰਦੇ ਨੇ ਸੁਸਾਈਡ ਕਰਨ ਦੀਆਂ ਧਮਕੀਆਂ ਲਾਈਵ ਦਿੱਤੀਆਂ।
ਦੇਖੋ ਜੀ, ਇਹਦੇ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ।
ਇੱਕ ਸਵਾਲ ਲੈ ਲਓ, ਉਹ ਫੇਸਬੁੱਕ ਤੇ ਲਿਖਦੇ ਨੇ ਕਿ ਅਗਰ ਮੇਰੀ ਜਾਨ ਨੂੰ ਖਤਰਾ, ਤੁਹਾਡਾ ਨਾਮ, ਤੁਹਾਡੇ ਤੇ ਆਰੋਪ ਬਹੁਤ ਸੰਗੀਨ ਲਾਏ ਨੇ।
ਦੇਖੋ ਜੀ, ਮੈਂ ਜਗ੍ਹਾ ਵੇਚੀ ਹੈ, ਮੈਂ ਕਿਉਂ ਮਾਰੂੰਗਾ ਉਹਨੂੰ? ਇਹ ਤਾਂ ਮੈਨੂੰ ਖਤਰਾ ਹੋ ਗਿਆ ਨਾ ਜੀ ਉਸ ਗੱਲ ਦਾ, ਇਸ ਗੱਲ ਦਾ ਤਾਂ ਮੈਨੂੰ ਖਤਰਾ ਹੋ ਗਿਆ। ਕੱਲ੍ਹ ਨੂੰ ਉਹਨੂੰ ਅਚਾਨਕ ਕੁਛ ਹੁੰਦਾ ਹੈ ਤਾਂ ਮੈਂ ਤਾਂ ਇਹਦੇ ਖਿਲਾਫ ਦਰਖਾਸਤ ਦੇ ਕੇ ਆਇਆ ਥਾਣੇ 'ਚ।
ਥਾਣੇ ਗਏ ਹੋ?
ਬਿਲਕੁਲ, ਮੈਂ ਥਾਣੇ 'ਚ ਦਰਖਾਸਤ ਦਿੱਤੀ ਹੈ ਵੀ ਇਸ ਬੰਦਾ ਮੇਰੇ ਬਾਰੇ ਫੇਸਬੁੱਕ ਤੇ ਲਿਖਦਾ ਵੀ ਜੇ ਮੈਂ ਮਰ ਗਿਆ, ਮੈਂ ਸੁਸਾਈਡ ਕਰ ਲੂੰਗਾ, ਜੇ ਕਰ ਲੂੰਗਾ, ਉਹ ਕਰ ਲੂੰਗਾ। ਦੇਖੋ, ਮੈਨੂੰ ਪਤਾ ਨਹੀਂ, ਮੈਂ ਕਿਉਂ ਕਹਾਂ ਕਿ ਕੋਈ ਮਰੇ। ਮੈਂ ਜਗ੍ਹਾ ਵੇਚੀ ਹੈ, ਮੈਂ 11 ਲੱਖ ਰੁਪਈਆ ਲੈਣਾ, ਰਜਿਸਟਰੀ ਮੈਂ ਕਰਾਉਣ ਨੂੰ ਉਹ ਹਾਂ। ਪਰ ਜੋ ਉਹਨੇ ਮੇਰੀ ਕਿਰਦਾਰ ਕੁਸ਼ੀ ਕੀਤੀ ਹੈ, ਉਹਦੇ ਬਾਰੇ ਮੈਂ ਤੇ ਕਾਰਵਾਈ ਮੰਗਦਾ। ਠੀਕ ਹੈ ਜੀ, ਰਜਿਸਟਰੀ ਮੈਂ ਅੱਜ ਕਰਾ ਲਵੇ, ਕੱਲ੍ਹ ਨੂੰ ਕਰਾ ਲਵੇ, ਮੈਂ ਉਹ ਵੀ ਤਿਆਰ ਹਾਂ। ਹਾਕ ਮਰਾਉਣਾ ਮੇਰਾ ਹੱਕ ਸੀ, ਮੇਰਾ ਰਾਈਟ ਸੀ। ਦੂਜਾ, ਲੰਬੜਦਾਰ ਉੱਥੇ ਮੇਰੇ ਪਿੰਡ ਦੇ ਨਾਲ ਤੋਂ ਆ, ਲੰਬੜਦਾਰ ਨੇ ਮੇਰੇ ਤੋਂ ਪੁੱਛਿਆ ਵੀ ਗੱਲ ਕੀ ਹੈ। ਉਹਨੂੰ ਮੈਂ ਸੱਚਾਈ ਦੱਸੀ, ਮੈਂ ਕਿਹਾ ਵੀ ਭਾਈ ਸਾਹਿਬ ਵੀ ਗੱਲ ਹੈ ਵੀ ਮੈਂ ਆਹ ਗੱਲ ਹੈ, ਇਹ ਬੰਦਾ ਰਜਿਸਟਰੀ ਨਹੀਂ ਕਰਾ ਰਿਹਾ, ਮੈਂ ਤਾਂ ਹਾਜ਼ਰ ਖੜਾ। ਉਹ ਕਹਿੰਦਾ ਇਹ ਤਾਂ ਹਾਕ ਮਰਾਉਣ ਨੂੰ ਲੈ ਕੇ ਆਇਆ, ਮੈਂ ਤਾਂ ਹਾਕ ਮਰਾਉਣੀ ਹੈ ਵੀ, ਪਰ ਮੈਂ ਹਾਕ ਵਾਲੇ ਚੱਕਰ 'ਚ ਨਹੀਂ ਪੈਂਦਾ। ਮੈਂ ਕਿਹਾ ਤੁਹਾਡੀ ਮਰਜ਼ੀ ਜੀ, ਮੈਂ ਨਹੀਂ ਤੁਹਾਨੂੰ ਕੁਛ ਕਹਿੰਦਾ। ਉਹ ਉੱਥੋਂ ਚਲਾ ਗਿਆ। ਫਿਰ ਇਸ ਬੰਦੇ ਨੇ ਉਸ ਲੰਬੜਦਾਰ ਦੇ ਚੱਕਰ 'ਚ ਚਿੱਟੀਆਂ ਦਾੜ੍ਹੀਆਂ ਬਾਰੇ ਬੋਲਿਆ, ਸਰਦਾਰਾਂ ਬਾਰੇ ਬੋਲਿਆ, ਬਹੁਤ ਕੁਝ ਬੋਲਿਆ ਜੀ, ਜਿਹਦੇ ਮੈਂ ਬਿਆਨ ਨਹੀਂ ਕਰ ਸਕਦਾ। ਇਸ ਤੋਂ ਪਹਿਲਾਂ ਵੀ ਮੈਂ ਰਜਿਸਟਰੀ ਇੱਕ ਇਹਨਾਂ ਦੇ ਬਲਦੇਵ ਨਗਰ ਦੇ ਇਸੇ ਬਰਾਦਰੀ ਦੇ ਨੂੰ ਕਰਾਈ ਹੈ। ਰਜਿਸਟਰੀ ਕਰਾਤੀ, ਪੈਸੇ ਮੈਂ ਹਲ ਵੀ ਲੈਣੇ, ਉਹ ਬੰਦੇ ਮੂੰਹ ਤੇ ਆ ਕੇ ਵੀ ਕਹਿ ਦੇਣਗੇ। ਜੇ ਸਾਡੇ
ਹੁਣ ਤੁਹਾਡੀ ਡਿਮਾਂਡ ਕੀ ਹੈ, ਕੀ ਚਾਹੁੰਦੇ ਹੋ ਤੁਸੀਂ?
ਮੈਂ ਤਾਂ ਇਹਦੇ ਉੱਪਰ ਜਿਹੜੀ ਬਣਦੀ ਹੈ, ਜੋ ਇਹਨੇ ਮੇਰੀ ਕਿਰਦਾਰ ਕੁਸ਼ੀ ਕੀਤੀ ਹੈ, ਮੈਂ ਤਾਂ ਇਹਦੇ ਪਰ ਖਿਲਾਫ ਕਾਰਵਾਈ ਮੰਗਦਾ। ਕਿਉਂਕਿ ਮੈਂ ਬਿਲਕੁਲ, ਮੈਂ ਇਹਦੇ ਜੇ ਮੈਂ ਕੋਈ ਗਲਤ ਹੈ, ਮੈਂ ਰਜਿਸਟਰੀ ਕਰਾਉਣ ਨੂੰ ਅੱਜ ਵੀ ਤਿਆਰ ਹਾਂ ਜੀ।
ਥਾਣੇ ਜਾਂ
ਮੈਂ ਤਾਂ ਕੱਲ੍ਹ ਵੀ ਰਜਿਸਟਰੀ ਕਰਾਉਣ ਹੀ ਗਿਆ ਤਾਂ ਮੇਰਾ ਕੀ ਕੰਮ ਹੁੰਦਾ ਜੀ? ਮੈਂ ਤਾਂ ਜਗਦੇਵ ਸਿੰਘ ਨੂੰ ਨਾਲ ਲੈ ਕੇ ਚਲੇ ਗਿਆ ਵੀ ਰਜਿਸਟਰੀ ਕਰਾਉਣੀ ਆ ਆਪਾਂ ਨੇ, ਪੈਸੇ ਲੈਣੇ ਆ, ਪੈਸੇ ਲੈਣ ਤੋਂ ਬਾਅਦ ਰਜਿਸਟਰੀ ਕਰਾਉਣੀ ਹੈ। ਠੀਕ ਹੈ ਜੀ, ਪੈਸੇ ਤਹਿਸੀਲਦਾਰ ਸਾਹਿਬ ਕੋਲ ਰੱਖ ਦੇਵੇ, ਮੇਰੇ ਖਾਤੇ 'ਚ ਪਵਾ ਦੇਵੇ, ਰਜਿਸਟਰੀ ਕਰਾ ਲਵੇ। ਮੈਂ ਔਨ ਕੈਮਰਾ ਕਹਿ ਰਿਹਾ, ਮੈਂ ਤਾਂ ਤਿਆਰ ਹਾਂ ਜੀ ਰਜਿਸਟਰੀ ਕਰਾਉਣ ਤੋਂ, ਅਸੀਂ ਮੁੱਕਰਦੇ ਨਹੀਂ।
ਠੀਕ ਹੈ।
ਪਰ ਹੁਣ ਬੰਦੇ ਦੀ ਬਿਨਾਂ ਗੱਲ ਤੋਂ ਕਿਰਦਾਰ ਕੁਸ਼ੀ ਕਰ ਦੇਣੀ, ਉਹਨਾਂ ਨੂੰ ਗੁੰਡੇ ਦੱਸ ਦੇਣਾ, ਉਹਨਾਂ ਨੂੰ ਮਾੜੇ ਦੱਸ ਦੇਣਾ, ਕਦੇ ਦਾੜ੍ਹੀਆਂ ਤੇ ਕਮੈਂਟ ਕਰ ਦੇਣਾ, ਇਹਦੇ ਵਿਰੁੱਧ ਤਾਂ ਕਾਰਵਾਈ ਬਣਦੀ ਹੈ ਨਾ ਫਿਰ।
ਠੀਕ ਹੈ।